ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅਤੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਜਿਹੜਾ ਹੈ ਹਰ ਪਾਰਟੀ ਵੱਲੋਂ ਦਾਅਵਾ ਕੀਤਾ ਜਾਂਦਾ। ਇਸ ਦਾ ਇੱਕ ਪਹਿਲ ਕਦਮੀ ਜਿਹੜੀ ਹੈ ਉਹ ਹਲਕਾ ਖਡੂਰ ਸਾਹਿਬ ਦੇ MLA ਵੱਲੋਂ ਕੀਤੀ ਗਈ ਕਿ ਆਪਣੇ ਜ਼ਿਲ੍ਹੇ ਦੇ SSP, Tarn Taran ਦੇ SSP ਸ਼੍ਰੀ ਅਭਿਮਨਿਊ ਰਾਣਾ ਜੀ ਨੂੰ ਆਪਣੇ ਹਲਕੇ 'ਚ ਨਸ਼ਾ ਵੇਚਣ ਵਾਲਿਆਂ ਦੀ ਲਿਸਟ ਦਿੱਤੀ ਗਈ ਹੈ। ਤਾਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਨਸ਼ੇ ਦੇ ਖਿਲਾਫ 95 MLA ਦੇ ਵਿੱਚੋਂ ਲਗਾਤਾਰ ਜਿਹੜਾ ਹੈ ਉਹ ਹਲਕਾ ਖਡੂਰ ਸਾਹਿਬ ਦੇ MLA ਮਨਜਿੰਦਰ ਸਿੰਘ ਲਾਲਪੁਰਾ ਦੇ ਵੱਲੋਂ ਆਵਾਜ਼ ਨੂੰ ਬੁਲੰਦ ਕੀਤਾ ਜਾ ਰਿਹਾ ਤੇ ਰਿਸਪੌਂਸ ਕੀ ਮਿਲ ਰਿਹਾ? MLA ਸਾਹਿਬ, ਸਾਡੇ ਚੈਨਲ ਤੇ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ।
ਜੀ MLA ਸਾਹਿਬ, ਜਿਹੜਾ ਲਿਸਟ ਦਿੱਤੀ ਗਈ ਹੈ ਤੁਹਾਡੇ ਹਲਕੇ 'ਚ ਜਿਹੜੇ ਨਸ਼ੇ ਦੀ ਸੌਦਾਗਰੀ ਕਰਦੇ ਨੇ, ਤਾਂ ਕੀ SSP ਸਾਹਿਬ ਨੇ ਭਰੋਸਾ ਦਵਾਇਆ, ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਲਈ ਸਰਕਾਰ ਜਿਹੜੀ ਹੈ ਕੀ ਉਪਰਾਲੇ ਕਰ ਰਹੀ ਹੈ?
ਦੇਖੋ, ਪਹਿਲਾਂ ਵੀ ਆਪਾਂ 300 FIR ਜਿਹੜੀ ਆ ਹਲਕਾ ਖਡੂਰ ਸਾਹਿਬ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਤੇ ਦੇ ਚੁੱਕੇ ਆ।
ਜੀ ਜੀ।
ਤੇ ਵਾਰ-ਵਾਰ ਇਹਨਾਂ ਨੂੰ ਸਮਝਾਉਣ ਦੇ ਬਾਵਜੂਦ ਵੀ ਤੁਸੀਂ ਨਸ਼ਾ ਵੇਚਣਾ ਛੱਡੋ, ਤੇ ਜਿਹੜੇ ਫਿਰ ਨਹੀਂ ਸੁਧਰਦੇ ਉਹਨਾਂ ਦੀਆਂ ਪੂਰੀਆਂ ਲਿਸਟਾਂ ਬਣਾ ਕੇ ਤੇ SSP ਸਾਹਿਬ ਨੂੰ ਜਿਹੜੀਆਂ ਉਹ ਭੇਜ ਦਿੱਤੀਆਂ ਨੇ। ਤੇ ਕੱਲ੍ਹ ਹੀ ਉਹ ਮੈਂ ਲਿਸਟ ਬਣਾ ਕੇ ਜਿਹੜੀ ਆ ਸਾਰੇ ਜਿੰਨੇ ਹਲਕਾ ਖਡੂਰ ਸਾਹਿਬ ਦੇ ਵਿੱਚ ਚਿੱਟਾ ਵੇਚਣ ਵਾਲੇ ਹੈਗੇ ਨੇ, ਭਾਵੇਂ ਕੋਈ ਛੋਟਾ ਵੇਚਦਾ ਤੇ ਭਾਵੇਂ ਵੱਡਾ ਵੇਚਦਾ, ਉਹ ਉੱਥੇ ਦੇ ਕੇ ਆਇਆ ਤੇ ਉਹਨਾਂ ਨੂੰ ਕਿਹਾ ਕਿ ਜਲਦ ਤੋਂ ਜਲਦ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਨਸ਼ੇ ਦੇ ਬਾਬਤ ਕਿਹੋ ਜਿਹੀਆਂ ਸ਼ਿਕਾਇਤਾਂ MLA ਤੱਕ ਪਹੁੰਚਦੀਆਂ ਰਹੀਆਂ, ਕਿੰਨੀਆਂ ਕੁ ਮੌਤਾਂ ਖਡੂਰ ਸਾਹਿਬ ਦੇ ਵਿੱਚ 2022 ਤੋਂ ਲੈ ਕੇ ਹੁਣ ਤੱਕ ਹੋਈਆਂ ਨੇ ਨਸ਼ੇ ਦੇ ਨਾਲ?
ਤਕਰੀਬਨ ਹੁਣ ਤੱਕ 5 ਤੋਂ 6 ਮੌਤਾਂ ਜਿਹੜੀਆਂ ਉਹ ਚਿੱਟੇ ਦੇ ਨਾਲ, ਜਿਹੜਾ ਟੀਕਾ ਲਾਉਣ ਦੇ ਨਾਲ ਜਿਹੜੀਆਂ ਉਹ ਹੋਈਆਂ ਨੇ, ਕਿਉਂਕਿ ਉਹ ਵੀ ਮੈਂ ਸਾਰੇ ਜਿਹੜੇ ਕੋਈ ਨਸ਼ਾ ਕਰਦੇ ਆ ਉਹਨਾਂ ਨੂੰ ਵੀ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਜਿਹੜੀ ਇਹ ਗੋਲੀ ਘੋਲ ਕੇ ਤੁਸੀਂ ਟੀਕਾ ਬਣਾ ਕੇ ਲਾ ਲੈਂਦੇ ਜੇ, ਇਹ ਕੋਈ ਪਤਾ ਨਹੀਂ ਇਹ ਕਦੋਂ ਇਹ ਤੁਹਾਡੀ ਮੌਤ ਦਾ ਕਾਰਨ ਜਿਹੜੀ ਬਣ ਜਾਣੀ। ਉਹ ਜਿਹੜੀ ਆਖਰੀ ਸਿਰਿੰਜ ਤੁਸੀਂ ਲਾਈ, ਹੋ ਸਕਦਾ ਉਹ ਤੁਹਾਡਾ ਆਖਰੀ ਸਾਹ ਹੋਵੇ। ਤੇ ਇਸ ਕਰਕੇ ਜਿਹੜੀ ਗੋਲੀ ਦਿੱਤੀ ਜਾਂਦੀ ਆ, ਉਹ ਗੋਲੀ ਇਸ ਕਰਕੇ ਦਿੱਤੀ ਜਾਂਦੀ ਆ ਵੀ ਉਹ ਤੁਸੀਂ ਆਪਣੀ ਜੀਭ ਤੇ ਰੱਖ ਕੇ ਖਾ ਕੇ ਤੇ ਹੌਲੀ ਹੌਲੀ ਉਹਦੀ ਡੋਜ਼ ਨੂੰ ਘਟਾਓ ਤੇ ਘਟਾ ਕੇ ਤੇ ਇਹ ਜਿਹੜੀ ਦਲਦਲ 'ਚ ਫਸੇ ਉਹ ਤੋਂ ਬਾਹਰ ਆਓ। ਪਰ ਹੋ ਕੀ ਰਿਹਾ ਵਾ ਵੀ ਉਹਨੂੰ ਹੀ ਗੋਲੀ ਨੂੰ ਹੀ ਘੋਲ ਕੇ ਤੇ ਜਿਹੜਾ ਵਾ ਇੰਜੈਕਸ਼ਨ ਲਾ ਕੇ ਤੇ ਟੀਕਾ ਲਾ ਲੈਂਦੇ ਆ ਤੇ ਫਿਰ ਉਹਦੇ ਨਾਲ ਜਿਹੜੀ ਆ ਉਹ ਡੈਥ ਹੋ ਜਾਂਦੀ ਆ। ਸੋ ਆਪਣੀ ਵੱਲੋਂ ਪੂਰਾ ਜਿਹੜਾ ਵਾ ਉਹ ਕੰਟਰੋਲ ਕਰ ਰਹੇ ਆ ਜੀ। ਪਹਿਲਾਂ ਜੇ ਪਿਛਲੀ ਤੁਸੀਂ ਰੇਸ਼ੋ ਕਰੋ ਤੇ ਮੇਰੇ ਕਹਿਣ ਦੀ ਲੋੜ ਨਹੀਂ, ਤੁਸੀਂ ਵੇਖੋਗੇ ਪਿਛਲੇ 5 ਸਾਲਾਂ ਦੇ ਵਿੱਚ ਮੇਰੇ MLA ਬਣਨ ਤੋਂ ਪਹਿਲਾਂ 5 ਸਾਲਾਂ ਦੇ ਵਿੱਚ ਕਿੰਨੇ ਲੋਕਾਂ ਦੀ ਮੌਤ ਹੋਈ ਆ ਤੇ ਇਹ ਹੁਣ ਕਿੰਨੀ ਹੋਈ। ਬਾਕੀ ਮੇਰੇ ਰਾਹ 'ਚ ਜਿਹੜੇ ਹੁਣ ਪੰਜ ਛੇ ਜਿਹੜੇ ਮਰੇ ਆ, ਮੈਨੂੰ ਉਹਦਾ ਵੀ ਬੜਾ ਵੱਡਾ ਅਫਸੋਸ ਆ, ਪਰ ਆਪਣੀ ਵੱਲੋਂ ਮੈਂ ਪੂਰਾ ਕੰਮ ਜਿਹੜਾ ਵਾ ਇਹ ਖਿੱਚ ਕੇ ਰੱਖਿਆ। 300 ਪਹਿਲਾਂ ਵੀ FIR ਜਿਹੜੀ ਉਹ ਕੀਤੀ ਆ ਤੇ ਹੁਣ ਤੇ ਪੂਰੇ ਜ਼ੋਰ ਦੇ ਨਾਲ ਜਿਹੜਾ ਵਾ ਉਹ ਨਾਂ ਦੇ ਕੇ ਆਇਆ ਤੇ SSP ਸਾਹਿਬ ਨੂੰ ਕਿਹਾ ਵੀ ਛੇਤੀ ਤੋਂ ਛੇਤੀ ਇਹ ਬੰਦੇ ਫੜੋ।
ਪਿਛਲੇ ਕੁਝ ਸਮੇਂ 'ਚ ਇਹ ਵੀ ਵੇਖਣ ਨੂੰ ਮਿਲਿਆ ਕਿ ਜਿਨ੍ਹਾਂ ਨੇ ਨਸ਼ੇ ਦੇ ਸੌਦਾਗਰਾਂ ਦਾ ਨਾਂ ਪੁਲਿਸ ਨੂੰ ਦੱਸਿਆ, ਉਹਨਾਂ ਦੇ ਘਰਾਂ ਦੇ ਵਿੱਚ ਇੱਟੇ ਰੋੜਾਂ ਵੀ ਚੱਲੇ, ਉਹ ਵੀ ਖਬਰਾਂ ਨਿਕਲ ਕੇ ਸਾਹਮਣੇ ਆਈਆਂ। ਕਿਵੇਂ ਵੇਖਦੇ ਹੋ?
ਬਿਲਕੁਲ ਮਾੜੀ ਗੱਲ ਆ ਜੀ, ਪਰ ਇਸੇ ਕਰਕੇ ਐਤਕੀਂ ਅਸੀਂ ਪਿੰਡਾਂ ਵਾਲਿਆਂ ਕੋਲ ਨਾਂ ਹੀ ਨਹੀਂ ਮੰਗੇ ਕਿਸੇ ਕੋਲ ਕਿ ਫਲਾਨਿਆਂ ਤੁਹਾਡੇ ਪਿੰਡ ਕੌਣ ਵੇਚਦਾ, ਤੁਹਾਡੇ ਪਿੰਡ ਕੌਣ ਵੇਚਦਾ। ਸਾਡੇ ਆਪਣੇ ਸੋਰਸ ਆ ਤੇ ਸਰਕਾਰੀ ਮਸ਼ੀਨਰੀ ਆ ਤੇ ਬੜੀ ਜਗ੍ਹਾ ਤੋਂ ਜਿਹੜੇ ਉਹ ਆਪੇ MLA ਕੋਲ ਆਪਦੇ ਬੜੇ ਸੋਰਸ ਹੁੰਦੇ ਆ ਵੀ ਕਿੱਥੇ ਕਿੱਥੇ ਕੌਣ ਕੌਣ ਵੇਚਦਾ। ਉਹ ਜਿਹੜੀਆਂ ਲਿਸਟਾਂ ਅਸੀਂ ਜਿਹੜੀਆਂ ਵਾ ਉਹ ਬਣਾਈਆਂ ਵਾ ਐਤਕੀ, ਕਿਸੇ ਨਾ ਪਿੰਡ ਵਾਲੇ ਕੋਲ, ਨਾ ਖੱਬਿਓਂ, ਨਾ ਸੱਜਿਓਂ, ਅਸੀਂ ਕਿਤੇ ਨਾਂ ਨਹੀਂ ਲਏ।
MLA ਮਨਜਿੰਦਰ ਸਿੰਘ ਲਾਲਪੁਰਾ ਹੋਣਾਂ ਦੀ ਪੋਸਟ ਦੇ ਥੱਲੇ ਕਮੈਂਟ ਇਹ ਵੀ ਆਏ ਕਿ ਤੁਸੀਂ ਇਕੱਲੇ ਇਹ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ, ਬਾਕੀ ਪੰਜਾਬ ਦੇ MLA ਆਪਣੇ ਹਲਕੇ ਦੇ SSPਆਂ ਨੂੰ ਕਿਉਂ ਨਹੀਂ ਨਾਂ ਦੇ ਰਹੇ?
ਇਦਾਂ ਦੀ ਕੋਈ ਗੱਲ ਨਹੀਂ ਜੀ, ਹਰ ਬੰਦੇ ਦੇ ਕੰਮ ਕਰਨ ਦਾ ਆਪਣਾ ਇੱਕ ਢੰਗ ਹੁੰਦਾ, ਉਹਨਾਂ ਦਾ ਆਪਣਾ ਇੱਕ ਢੰਗ ਆ। ਤੇ ਜੇ ਕਹੀਏ ਤੇ ਆਪਾਂ ਵੀ 3 ਸਾਲ ਪਹਿਲਾਂ ਤੱਕ ਨਾਂ ਨਹੀਂ ਦਿੱਤੇ, ਆਪਾਂ ਵੀ 300 FIR ਦਿੱਤੀ ਆ। ਚਾਹੁੰਦੇ ਤੇ ਉਹ ਵੀ SSP ਸਾਹਿਬ ਦੇ ਧਿਆਨ 'ਚ ਲਿਆ ਕੇ ਤੇ ਲੋਕ ਸੰਗਤ ਦੇ ਧਿਆਨ 'ਚ ਲਿਆ ਕੇ ਬਾਅਦ 'ਚ ਪਰਚੇ ਕਰਦੇ, ਪਰ ਆਪਾਂ ਉਹ ਆਰਾਮ ਨਾਲ ਹੀ ਜਿਹੜੇ ਉਹ ਪਰਚੇ ਦਿੱਤੇ ਆ, ਐਰਕੀ ਧਿਆਨ 'ਚ ਲਿਆ ਕੇ ਦੇ ਰਹੇ ਆ। ਬਸ ਹਰ ਇੱਕ MLA ਦਾ ਆਪਣੇ ਕੰਮ ਕਰਨ ਦਾ ਢੰਗ ਅਲੱਗ ਹੁੰਦਾ ਵਾ। ਸੋ ਜਿੱਦਾਂ ਦਾ ਵੀ ਕਿਸੇ MLA ਨੂੰ ਲੱਗਦਾ ਵਾ, ਸਾਰੇ ਆਪਣਾ ਕੰਮ ਕਰ ਰਹੇ ਆ।
ਕੀ ਲੱਗਦਾ ਕਿ ਇਸ ਦੇ ਨਾਲ ਕੋਈ ਸੁਧਾਰ ਹੋਣ ਵਾਲਾ?
ਬਿਲਕੁਲ ਸੁਧਾਰ ਹੋਊਗਾ। ਪਹਿਲੀ ਵਾਰ ਹੋਇਆ ਕਿ ਸਰਕਾਰ 'ਚ ਰਹਿੰਦਿਆਂ ਕਿਸੇ MLA ਨੇ ਕਿਹਾ ਵਾ ਵੀ ਅਸੀਂ ਜਿਹੜਾ ਵਾ ਚਿੱਟੇ ਨੂੰ ਖਤਮ ਕਰਾਂਗੇ, ਨਹੀਂ ਤੇ ਇਹ ਬਾਹਰ ਨਿਕਲ ਕੇ ਕੋਈ ਬੰਦਾ ਇਹ ਗੱਲ ਕਹਿੰਦਾ ਹੀ ਨਹੀਂ ਹੁੰਦਾ। ਕਦੇ ਕਿਸੇ ਨੇ ਪ੍ਰੈਸ ਕਾਨਫਰੰਸ ਕੀਤੀ ਨਹੀਂ, ਅੱਜ ਤੱਕ ਕਦੇ ਹੋਇਆ ਹੀ ਨਹੀਂ ਵੀ ਕੋਈ MLA ਆਪ ਨਸ਼ਾ ਵੇਚਣ ਵਾਲਿਆਂ ਦੀਆਂ ਲਿਸਟਾਂ ਲੈ ਕੇ ਤੇ SSP ਨੂੰ ਮਿਲਿਆ ਹੋਵੇ। ਜੇ ਕਿਤੇ ਇਤਿਹਾਸ ਦੇ ਵਿੱਚ ਸਾਡੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਾਂ ਹਲਕਾ ਖਡੂਰ ਸਾਹਿਬ 'ਚ ਹੋਇਆ ਤੇ ਮੈਨੂੰ ਜ਼ਰੂਰ ਦੱਸਿਓ, ਅੱਜ ਤੱਕ ਨਹੀਂ ਹੋਇਆ। ਤੇ ਅਸੀਂ ਲਿਸਟਾਂ ਲੈ ਕੇ ਗਏ ਆ ਤੇ ਜੇ ਆਪਣੀ ਨੀਤ ਚੰਗੀ ਆ, ਮਨ ਸਾਫ਼ ਆ ਤੇ ਫਿਰ ਜ਼ਰੂਰ ਖਤਮ ਕਰਾਂਗੇ।
ਲੋਕ ਵਿਸ਼ਵਾਸ ਕਰਨਗੇ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ?
ਦੇਖੋ, ਮੇਰਾ ਕੰਮ ਆ ਕਰਮ ਕਰਨਾ।
ਜੀ ਜੀ।
ਮੇਰਾ ਧਰਮ ਹੈ ਸੇਵਾ ਕਰਨਾ ਤੇ ਆਪਣਾ ਕਰਮ ਕਰਨਾ।
ਜੀ ਜੀ।
ਵਿਸ਼ਵਾਸ ਕਰਨਾ ਨਾ ਕਰਨਾ, ਉਹ ਲੱਖਾਂ 'ਚ ਪਬਲਿਕ ਹੁੰਦੀ ਆ, ਉਹਨਾਂ ਦਾ ਫੈਸਲਾ ਹੁੰਦਾ। ਹੁਣ ਤੁਸੀਂ ਵੇਖੋਗੇ, ਜਦੋਂ ਤੁਸੀਂ ਫੇਸਬੁੱਕ ਤੇ ਜਾਂਦੇ ਹੋ, ਉੱਥੇ ਜਿੱਥੇ ਇੰਨੇ ਹਾਂ ਪੱਖੀ ਕਮੈਂਟ ਹੁੰਦੇ ਨੇ, ਉੱਥੇ ਦੋ ਚਾਰ ਗਲਤ ਵੀ ਹੁੰਦੇ ਨੇ। ਸੋ ਆਪਾਂ ਉਹਨੂੰ ਲੈ ਕੇ ਰਾਏ ਨਹੀਂ ਕਰ ਸਕਦੇ, ਕਿਉਂਕਿ ਇੱਥੇ ਤੇ ਲੱਖਾਂ ਲੋਕ ਨੇ ਤੇ ਕਮੈਂਟ ਕਿਤੇ 100 ਆਇਆ ਹੁੰਦਾ, 200 ਆਇਆ ਹੁੰਦਾ, 500 ਆਇਆ ਹੁੰਦਾ। ਬਾਕੀ ਲੋਕਾਂ ਦਾ ਘਰੇ ਬੈਠਿਆਂ ਦਾ ਕੀ ਨਜ਼ਰੀਆ ਬਣਦਾ ਸਾਡੇ ਪ੍ਰਤੀ, ਉਹ ਗੱਲ ਜਿਹੜੀ ਉਹ ਅਲੱਗ ਜਾਂਦੀ ਹੈ। ਇਸ ਕਰਕੇ ਸਾਨੂੰ ਇਹ ਵੇਖਣਾ ਕਿ ਇਹਦਾ ਕੀ ਫਾਇਦਾ ਹੋਊਗਾ, ਕੀ ਨੁਕਸਾਨ ਹੋਊ, ਇਹਦੀ ਲੋੜ ਨਹੀਂ, ਆਪਣਾ ਕੰਮ ਕਰਮ ਕਰੀਏ।
ਜੀ, ਭਾਜਪਾ ਕਹਿੰਦੀ ਨਸ਼ਾ ਤੇ ਭ੍ਰਿਸ਼ਟਾਚਾਰੀ ਸਿਰਫ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਡਬਲ ਇੰਜਨ ਵਾਲੀ ਸਰਕਾਰ ਕਰ ਸਕਦੀ ਹੈ ਅਤੇ BJP ਜਿਹੜੀ ਹੁਣ ਪੰਜਾਬ 'ਚ ਆਵੇਗੀ, ਜਿਵੇਂ ਦਿੱਲੀ 'ਚ ਆਈ, ਕੀ ਕਹਿਣਾ ਚਾਹੋਗੇ?
ਭਾਜਪਾ ਦੀ ਮੱਧ ਪ੍ਰਦੇਸ਼ ਦੇ ਵਿੱਚ ਸਰਕਾਰ ਆ ਤੇ ਪੂਰੀ ਦੇ ਪੂਰੇ ਜਿਹੜਾ ਵਾ ਇੱਕ ਉੱਥੇ ਧਾਰਮਿਕ ਨਦੀ ਆ, ਉਹਨੂੰ ਸਾਫ਼ ਕਰਨਾ ਸੀ, ਉਹਦੇ ਸਾਰੇ ਪੈਸੇ ਖਾ ਗਏ। ਇਹ ਭ੍ਰਿਸ਼ਟਾਚਾਰ ਨਹੀਂ ਹੈਗਾ? ਸੋ ਉੱਥੇ ਜਿੱਥੇ ਜਿੱਥੇ ਭਾਜਪਾ ਦੀਆਂ ਸਰਕਾਰਾਂ ਹੈਗੀਆਂ ਵਾ, ਕੀ ਉੱਥੇ ਸਾਰੇ ਭ੍ਰਿਸ਼ਟਾਚਾਰ ਬੰਦ ਆ? ਕੀ ਉੱਥੇ ਕਰਪਸ਼ਨ ਜਿਹੜੀ ਉਹ ਨਹੀਂ ਹੈਗੀ? ਤੇ ਜਿੱਥੇ ਭਾਜਪਾ ਦੀ ਸਰਕਾਰ ਆ, ਕੀ ਉੱਥੇ ਡਰੱਗ ਜਿਹੜੀ ਆ ਉਹ ਨਹੀਂ ਹੈਗੀ? ਸੋ ਇਹ ਤਾਂ ਐਵੇਂ ਸੱਤਾ ਹਥਿਆਉਣ ਦੇ ਲਈ ਗੱਲਾਂ ਹੁੰਦੀਆਂ, ਵਰਕ ਕਰਨਾ ਜਿਹੜਾ ਉਹ ਬੜਾ ਔਖਾ ਵਾ। ਤੇ ਬਾਕੀ ਪੰਜਾਬ 'ਚ ਭਾਜਪਾ ਦੇ ਤੁਹਾਨੂੰ ਪਤਾ ਪੈਰ ਜਿਹੜੇ ਉਹ ਕਦੇ ਵੀ ਨਹੀਂ ਲੱਗਣੇ।
ਦਿੱਲੀ ਦੇ ਵਿੱਚ ਸੈਂਟਰ ਦੀ ਪੁਲਿਸ ਸੀ, ਉਹਨਾਂ ਨੇ ਡੰਡਾ ਵੀ ਚਲਾਇਆ ਅਤੇ ਪੈਸੇ ਵੀ ਤੇ ਸ਼ਰਾਬ ਵੀ, ਕਿਵੇਂ ਵੇਖਦੇ ਹੋ?
ਦਿੱਲੀ ਦੇ ਵਿੱਚ ਜੋ ਵੀ ਹੋਇਆ, ਚਲੋ 10 ਸਾਲ ਸਰਕਾਰ ਰਹੀ ਹੈ, ਕੰਮ ਕੀਤੇ ਨੇ।
ਤੇ ਕੋਈ ਇਹਦੇ ਨਾਲ ਫਰਕ ਵੀ ਨਹੀਂ ਪੈਂਦਾ। 5 ਸਾਲ ਲੋਕ ਹੁਣ ਭਾਜਪਾ ਨੂੰ ਵੀ ਵੇਖ ਲੈਣ, ਕੋਈ ਗੱਲ ਨਹੀਂ, ਫਿਰ ਟਾਈਮ ਤੇ ਆਇਆ ਹੁੰਦਾ ਤੇ ਦੁਬਾਰਾ ਰਿਪੀਟ ਉੱਥੇ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹ ਸਰਕਾਰ ਕਰੂਗੀ। 10 ਸਾਲ ਲਾਏ ਆ, ਕੰਮ ਕੀਤੇ ਆ, ਉਹਦੀ ਬਦੌਲਤ ਫਿਰ ਜਾਣਗੇ ਲੋਕਾਂ ਦੇ ਵਿੱਚ।
ਕਾਂਗਰਸ ਜ਼ੀਰੋ ਆਉਣ ਤੋਂ ਬਾਅਦ ਲੱਡੂ ਵੀ ਵੰਡੇ ਤੇ ਭੰਗੜੇ ਵੀ ਪਾਏ, ਕਿਵੇਂ ਵੇਖਦੇ?
ਇਹਨਾਂ ਦੀ ਨਹੀਂ ਮੈਨੂੰ ਗੱਲ ਸਮਝ ਆਈ ਕੁਛ ਵੀ ਇਹ ਤੁਸੀਂ ਮਤਲਬ ਇਹ ਗੱਲੋਂ ਸੀਟਾਂ ਤੋਂ ਰੌਲਾ ਪਾਈ ਜਾਂਦੇ ਵੀ ਆਮ ਪਾਰਟੀ ਦੀਆਂ ਸੀਟਾਂ ਨਹੀਂ ਆਈਆਂ, ਤੇ ਆਪਦੀਆਂ ਵੇਖੋ ਹਾਂ। ਹੁਣ ਉਹ ਇੱਕ ਫੋਟੋ ਜਿਹੀ ਆਉਣ ਡਈ ਸੀ WhatsApp ਤੇ ਸ਼ਾਇਦ, ਵੀ ਉਹ ਕੋਈ ਮੀਟਰ ਉਹ ਜਿਹੜਾ ਪੰਪ ਤੇ ਤੇਲ ਪਾਉਣ ਲੱਗਿਆ ਨਹੀਂ ਕਹਿ ਦਿੰਦੇ ਵੀ ਭਾਜੀ ਜ਼ੀਰੋ ਚੈੱਕ ਕਰ ਲਓ, ਉਹਦੇ ਨਾਲ ਲੜ ਪੈਂਦੇ ਵੀ ਤੂੰ ਸਾਨੂੰ ਕਿਉਂ ਕਿਹਾ ਵਾ ਵੀ ਜ਼ੀਰੋ ਜੋ ਆਈ ਆ ਉੱਥੋਂ। ਵੀ ਤੁਸੀਂ ਮਤਲਬ ਅਸੀਂ ਹਾਰੇ ਉਹਦੀ ਖੁਸ਼ੀ ਮਨਾ ਰਹੇ ਆ ਕਾਂਗਰਸੀ, ਵੀ ਤੁਹਾਡੀਆਂ ਉੱਥੇ ਕਿਹੜੀ ਤੁਹਾਡੀ ਸਰਕਾਰ ਬਣ ਗਈ ਆ। ਮਤਲਬ ਐਡਾ ਇਹਨੂੰ ਕਹਿੰਦੇ ਖਿੱਝ ਖਾਣਾ, Negativity, wrong politics, negative politics ਇਹਨੂੰ ਕਹਿੰਦੇ ਨੇ। ਜਿੱਦਾਂ ਆਪਾਂ ਕਹਿੰਦੇ ਨਾ ਵੀ ਇਹ ਜੋ ਮਰਜ਼ੀ ਸਹੀ ਕਰੀ ਜਾਵੇ, ਮੈਂ ਤਾਂ ਇਹਦੇ ਉਲਟ ਬੋਲੂੰ, ਵੀ ਉਹ ਹਿਸਾਬ ਇਹਨਾਂ ਦਾ। ਸੋ ਬੜਾ ਬੁਰਾ ਹਾਲ ਹੈ ਇੱਥੇ ਤੇ ਉਤੋਂ ਵੀ ਬੁਰਾ ਹਾਲ ਹੋਣਾ। ਲੜ ਪਏ ਆ, ਉਹ ਆਂਦਾ ਉਹ ਮੁੱਖ ਮੰਤਰੀ ਰਾਜੇ ਨੂੰ ਐ ਨਹੀਂ ਆਉਂਦਾ, ਉਹ ਨਹੀਂ ਆਉਂਦਾ, ਦੂਜਾ ਆਂਦਾ। ਇਹਨਾਂ ਨੇ ਹੁਣ ਛਿੱਤਰੋ ਛਿੱਤਰੀ ਹੋਣਾ ਥੋੜ੍ਹੇ ਦਿਨਾਂ ਨੂੰ, ਵੇਖਿਓ ਕੀ ਬਣਦਾ ਇਹਨਾਂ ਦਾ।
MLA ਮਨਜਿੰਦਰ ਸਿੰਘ ਲਾਲਪੁਰਾ, ਉਹਨਾਂ ਦੀ ਟੀਮ ਨਸ਼ੇ ਦੇ ਕਿਸੇ ਸੁਦਾਗਰ ਦੇ ਖਿਲਾਫ ਹਾਮੀ ਭਰੇਗੀ, ਛਡਾਏਗੀ?
ਬਿਲਕੁਲ ਨਹੀਂ ਜੀ, ਅਸੀਂ ਤਾਂ ਮਤੇ ਵੀ ਪਾਏ ਆ, ਇਹ ਆਪਣੇ ਇੱਥੇ ਵੀ ਪਾਇਆ, ਇਸ ਪਿੰਡ 'ਚ ਵੀ ਪਾਇਆ, ਪੰਚਾਇਤ ਨੇ ਪਾਇਆ ਵੀ ਅਸੀਂ ਚਿੱਟੇ ਵਾਲੇ ਦੇ ਮਗਰ ਨਹੀਂ ਜਾਵਾਂਗੇ, ਨਸ਼ਾ ਵੇਚਣ ਵਾਲੇ ਦੇ ਮਗਰ ਨਹੀਂ ਜਾਵਾਂਗੇ, ਜਿਹੜਾ ਕੋਈ ਚੋਰੀ ਕਰਦਾ ਵਾ ਉਹਦੇ ਮਗਰ ਨਹੀਂ ਜਾਵਾਂਗੇ। ਤੇ ਇਹ ਵੀ ਪਹਿਲੀ ਵਾਰ ਹੋਇਆ ਹਲਕਾ ਖਡੂਰ ਸਾਹਿਬ ਦੇ ਵਿੱਚ। ਤੇ ਬਾਕੀ ਅਸੀਂ ਤਿਆਰ ਆ। ਅਸੀਂ ਉਹ ਤਾਂ ਮੇਰੀਆਂ ਪੰਚਾਇਤਾਂ ਨਹੀਂ ਬਣੀਆਂ, ਕਿਤੇ ਉਦੋਂ ਚੋਣਾਂ ਆ ਜਾਂਦੀਆਂ ਤਾਂ ਮੈਂ ਦੱਸਦਾ ਪਿੰਡਾਂ ਦਾ ਮਤਲਬ ਕਿੱਦਾਂ ਵਿਕਾਸ ਕਰਨਾ। ਮੈਂ ਅੱਜ ਵੀ ਗਰੰਟੀ ਦਿੰਦਾ, ਮਹਾਰਾਜ ਕਿਰਪਾ ਰੱਖੇ, ਅਗਲੀ ਵਾਰੀ ਰਿਪੀਟ ਕਰਾਂ, 2030 ਤੱਕ ਕਿਸੇ ਬਹਿਕ ਦਾ ਰਸਤਾ ਮੈਂ ਲੌਕਟੈਲ ਤੋਂ ਬਿਨਾਂ ਨਹੀਂ ਰਹਿਣ ਦਊਂਗਾ। ਬਲੂ ਪ੍ਰਿੰਟ ਲੈ ਕੇ ਚੱਲੇ ਆ। ਸਿਰਫ ਸਾਨੂੰ ਜਿਹੜੀ ਮਾਰ ਵੱਜੀ ਉਹ 3 ਸਾਲ ਪੰਚਾਇਤੀ ਚੋਣਾਂ ਨਾ ਆਉਣ ਕਰਕੇ, ਸਾਡੇ ਸਰਪੰਚ ਨਾ ਬਣਨ ਕਰਕੇ ਹੋਇਆ, ਪਰ ਉਹ ਵੀ ਅਸੀਂ ਆਡੇ 2 ਸਾਲ ਆ, ਕੋਈ ਗੱਲ ਨਹੀਂ ਆ, ਐਡੀ ਮੱਥੇ ਤੇ ਤਰੇਲੀ ਨਹੀਂ, 2 ਸਾਲ 'ਚ ਐ ਧੱਕ ਕੇ ਕੰਮ ਕਰਾਂਗੇ। ਮਤਲਬ ਪਿੰਡਾਂ ਦਾ, ਪਿੰਡ ਵਾਲੇ ਮੰਨ ਜਾਣਗੇ ਵੀ ਹਾਂ ਪਿੰਡ 'ਚ ਸਾਡੇ ਕੰਮ ਹੋਏ ਨੇ।
ਵਰਕਰਾਂ ਨੂੰ, ਪ੍ਰਸ਼ਾਸਨ ਨੂੰ ਕੀ ਮੈਸੇਜ ਹੈ ਜੀ?
ਵਰਕਰਾਂ ਨੂੰ ਬਸ ਇਹੀ ਆ ਵੀ ਤਗੜੇ ਹੋ ਕੇ ਲੋਕਾਂ ਦੇ ਕੰਮ ਕਰਾਓ, ਤੇ ਜੇ ਕਿਤੇ ਪ੍ਰਸ਼ਾਸਨ ਖਰਾਬ ਕਰਦਾ ਤੇ ਆਪਣੇ ਭਰਾ ਨੂੰ ਯਾਦ ਕਰੋ, ਮੈਂ ਹਮੇਸ਼ਾ ਤੁਹਾਡੇ ਨਾਲ ਆ, ਹਾਜ਼ਰ ਆ, ਇੰਨੀ ਟੀਮ ਆ ਤੇ ਝਕਣਾ ਨਹੀਂ, ਕਿਸੇ ਨੂੰ ਪੈਸੇ ਦੇ ਕੇ ਕੰਮ ਨਹੀਂ ਕਰਾਉਣਾ। ਸੋ ਅੜ ਕੇ ਕੰਮ ਕਰਾਓ ਜਿੱਥੇ ਤੁਹਾਨੂੰ ਲੱਗਦਾ ਵੀ ਅਫਸਰ ਖਰਾਬ ਕਰਦਾ ਵਾ। ਤੇ ਲਾਲਪੁਰਾ ਜਿਹੜਾ ਮੈਂ ਘਰੇ ਹੁੰਨਾ ਵਾ ਤੇ ਜਦੋਂ ਕਿਤੇ ਚੰਡੀਗੜ੍ਹ ਜਾਂਦਾ ਉਦੋਂ ਹੀ ਬਾਹਰ ਜਾਂਦਾ, ਬਾਕੀ ਜਦੋਂ ਮਰਜ਼ੀ ਆਓ। ਬਾਕੀ ਮੇਰੇ ਸਰਪੰਚ ਪੰਚ ਜਿਹੜੇ ਉਹ ਚੜ੍ਹ ਗਏ ਹੁਣ, ਉਹ ਮਤਲਬ ਕੰਮ ਖਿੱਚਣ ਲੱਗ ਪਏ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ।
ਓਕੇ।
ਸੋ ਇਹ ਸਨ MLA ਮਨਜਿੰਦਰ ਸਿੰਘ ਲਾਲਪੁਰਾ ਅਤੇ ਨਸ਼ੇ ਨੂੰ ਲੈ ਕੇ ਜਿਹੜਾ ਹੈ ਉਹਨਾਂ ਨੇ ਆਪਣੇ ਜ਼ਿਲ੍ਹੇ ਦੇ ਆਪਣੇ SSP ਨੂੰ ਜਿਹੜੇ ਨੇ ਉਹ ਨਾਮ ਦਿੱਤੇ ਨੇ ਹਲਕੇ ਦੇ ਵਿੱਚ ਕਿ ਜਿਹੜੇ ਲੋਕ ਨਸ਼ਾ ਵੇਚਦੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਵੇਖਣ ਵਾਲੀ ਗੱਲ ਇਹ ਵੀ ਰਹੇਗੀ ਕਿ ਪੁਲਿਸ ਇਸ ਤੇ ਕੀ ਐਕਸ਼ਨ ਲੈਂਦੀ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.